ਪਾਪ ਅਤੇ ਝੂਠ ਨੂੰ ਜੇ ਆਪਾਂ ਇੱਕ ਤੱਕੜੀ ਦੇ ਵਿੱਚ ਤੋਲੀਏ, ਇਹਦਾ ਇਹਨਾਂ ਦਾ ਕੰਪੈਰੀਜ਼ਨ ਕਰੀਏ ਵੀ ਇਹਨਾਂ ਦੋਨਾਂ ਦੇ ਵਿੱਚੋਂ ਜ਼ਿਆਦਾ ਖਤਰਨਾਕ, ਜ਼ਿਆਦਾ ਭਾਰਾ ਕਿਹੜਾ? ਖਤਰਨਾਕ ਤਾਂ ਦੋਨੇ ਹੀ ਹੈ, ਪਰ ਜ਼ਿਆਦਾ ਭਾਰ ਕਿਹਦਾ? ਤਾਂ ਜ਼ਿਆਦਾ ਭਾਰ ਹੈ ਝੂਠ ਦਾ। ਪਾਪ ਕਰਮ ਤਾਂ ਕਿਸੇ ਹੱਦ ਤੱਕ ਬਖਸ਼ਾਏ ਜਾ ਸਕਦੇ ਆ, ਪਰ ਝੂਠ ਇਹ ਬਖਸ਼ਿਆ ਨਹੀਂ ਜਾਣਾ। ਪਰ ਅਸੀਂ ਪਾਪ ਕਰਨ ਲੱਗੇ ਤਾਂ ਸੋਚ ਲੈਂਦੇ ਆ ਵੀ ਇਹ ਚੰਗਾ ਹੈ ਜਾਂ ਮਾੜਾ ਹੈ, ਪਰ ਝੂਠ ਮਾਰਨ ਲੱਗੇ ਅਸੀਂ ਅੱਗੇ ਪਿੱਛੇ ਕਦੇ ਨਹੀਂ ਦੇਖਿਆ। ਹਰ ਇੱਕ ਸਕਿੰਟ, ਹਰ ਇੱਕ ਮਿੰਟ ਬਾਅਦ ਸਾਡਾ ਕੋਈ ਨਾ ਕੋਈ ਝੂਠ। ਜਿਹੜੇ ਵੀਰ ਮੇਰੇ ਦੁਕਾਨਦਾਰ ਜਾਂ ਕੋਈ ਇਹੋ ਜਿਹਾ ਬਿਜ਼ਨਸ ਕਰਦੇ ਆ, ਉਹ ਜ਼ਿਆਦਾ ਮਾਰਦੇ ਆ ਕਿ ਸਾਨੂੰ ਤਾਂ ਬਚਦਾ ਹੀ ਕੁਛ ਨਹੀਂ। ਹਰ ਇੱਕ ਮਿੰਟ ਮਿੰਟ ਤੇ ਸਾਡੇ ਫੋਨ ਰੱਖੇ ਆ, ਇਹ ਵੀ ਝੂਠ ਮਾਰਨ ਨੂੰ ਰੱਖੇ ਹੋਏ ਆ, ਬਸ ਆ ਗਿਆ ਦੋ ਮਿੰਟ 'ਚ ਹੀ। ਸੋ ਝੂਠ ਜ਼ਿਆਦਾ ਭਾਰੇ ਆ ਪਾਪ ਕਰਮਾਂ ਦੇ ਨਾਲੋਂ, ਇਹ ਬਖਸ਼ੇ ਨਹੀਂ ਜਾਣੇ। ਪੈਰ ਜੇਕਰ ਤੁਹਾਡੇ ਚੱਲਦੇ ਆ ਤੁਹਾਡਾ ਭਾਰ, ਤਾਂ ਮਾਰੀ ਜਾਓ, ਅਦਰਵਾਈਜ਼ ਨਹੀਂ।